ਆਇਆ, ਕੋਈ ਬਠਿੰਡਾ ਤੋਂ ਆਇਆ, ਕੋਈ ਮਾਨਸਾ ਤੋਂ ਆਇਆ, ਠੀਕ ਹੈ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਪੂਰੇ ਪੰਜਾਬ ਦੇ ਵਿੱਚੋਂ ਜੇ ਅਸੀਂ 100, 125 ਬੰਦਾ ਹੈਗੇ ਤਾਂ ਅਸੀਂ ਘੱਟੋ ਘੱਟ ਵੀ ਹਰੇਕ ਬੰਦਾ 100, 150, 200 ਕਿਲੋਮੀਟਰ ਵੀ ਸਫ਼ਰ ਕਰਕੇ ਆਇਆ। ਉਹਦੇ ਵਾਸਤੇ ਮੇਰੀ ਕਿਸੇ ਗੀਤਕਾਰੀ ਦੇ ਵਿੱਚ, ਕਿਸੇ ਵੀ ਕਾਵਿ ਦੇ ਵਿੱਚ, ਕਿਸੇ ਵੀ, ਕੀ ਕਹਿੰਦੇ, ਗੀਤਕਾਰੀ ਦੇ ਜਿਹੜੇ ਮੈਂ ਕਹਿੰਦਾ ਨਾ ਪਿੰਗਲ ਪੜ੍ਹਿਆ ਹੋਇਆ, ਕਿਸੇ ਵੀ ਛੰਦਾਬੰਦੀ 'ਚ ਕੋਈ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਾਂ। ਗੱਲਾਂ ਬਹੁਤ ਹੋ ਗਈਆਂ, ਹੋਣਾ ਇੱਦਾਂ ਹੀ ਚਾਹੀਦਾ ਸੀਗਾ ਜਿੱਦਾਂ ਆਪਾਂ ਸੋਚਿਆ ਸੀ। ਥੋੜ੍ਹਾ ਜਿਹਾ ਇਹ ਹੋਇਆ ਕਿ ਕਾਹਲ ਜਿਹੀ ਹੋ ਗਈ ਸਾਨੂੰ ਕਰਨ ਦੀ, ਅਸੀਂ ਮਤਲਬ ਜਲਦੀ ਕਰਿਆ ਕਿਉਂਕਿ ਮੇਰੇ ਭਰਾ ਬੰਨੀ ਸ਼ਰਮਾ ਹੋਣਾਂ ਨੇ ਕੱਲ੍ਹ ਪਰਸੋਂ ਬੱਚਿਆਂ ਕੋਲ ਜਾਣਾ ਸੀਗਾ। ਫਿਰ ਮੇਰੇ ਮਨ 'ਚ ਸੀਗਾ ਵੀ ਇਹ ਕੰਮ ਆਪਾਂ ਇਹਨਾਂ ਦੇ ਜਾਣ ਤੋਂ ਪਹਿਲਾਂ ਕਰੀਏ ਵੀ ਤਾਂ ਕਿ ਸ਼ੁਰੂਆਤ ਹੋ ਜਾਏ। ਜਦੋਂ ਅਸੀਂ ਮੇਲਾ ਕੀਤਾ ਸੀ ਗੀਤਕਾਰਾਂ ਦਾ, ਗੱਲਾਂ ਮੈਂ ਥੋੜ੍ਹੀਆਂ ਥੋੜ੍ਹੀਆਂ ਕਰੂੰਗਾ ਪਰ ਕਰੂੰਗਾ ਜ਼ਿਆਦਾ ਟਾਈਮ। ਜਦੋਂ ਤੱਕ ਤੁਹਾਨੂੰ ਭੁੱਖ ਲੱਗ ਜਾਏ ਨਾ, ਹੱਥ ਖੜ੍ਹੇ ਕਰ ਦਿਓ। ਜਦੋਂ ਤੁਹਾਡੇ ਚੋਂ ਅੱਧਿਆਂ ਦੇ ਹੱਥ ਖੜ੍ਹੇ ਹੋ ਗਏ, ਉਸ ਤੋਂ ਬਾਅਦ ਮੈਂ ਬੋਲਣਾ ਬੰਦ ਕਰਨਾ। ਮੈਂ ਭੱਟੀ ਨੂੰ ਪਹਿਲਾਂ ਕਹਿ ਕੇ ਮੇਰਾ ਟਾਈਮ ਖਾ ਜਾਣਾ, ਐਤਕੀਂ ਨਹੀਂ ਖਾਣਾ। ਵਧੀਆ ਰਿਹਾ ਉਹ। ਸੋ ਵਿਚਾਰਾਂ ਕਰਨ ਵਾਲੀਆਂ ਨੇ, ਆਪਾਂ ਪਿੱਠ ਪਿੱਛੇ ਆਪ 'ਚ ਦੋ ਬੰਦੇ ਗੱਲ ਕਰ ਲੈਣਾ, ਆਹ ਕੁਛ ਹੋਣਾ ਚਾਹੀਦਾ, ਆਹ ਕੁਛ ਹੋਣਾ ਚਾਹੀਦਾ। ਆਪਾਂ ਗੱਲ ਮੇਲੇ ਤੋਂ ਕਰ ਲੈਂਦੇ ਹਾਂ। ਮੇਲੇ ਦੀ ਗੱਲ ਸਟਾਰਟ ਹੋਈ ਕਿ ਮੇਲਾ ਗੀਤਕਾਰਾਂ ਦਾ ਨਵਾਂ ਨਾਂ ਸੀ ਪੂਰੀ ਦੁਨੀਆ ਦੇ ਵਿੱਚ, ਉਹਨੂੰ ਮਾਈਲੇਜ ਮਿਲੀ। ਉਹ ਮਨਦੀਪ ਖੁਰਮੀ ਹੋਰਾਂ ਨੇ ਇੰਗਲੈਂਡ ਦੇ ਵਿੱਚ ਆਪਣੇ ਸਾਹਮਣੇ 50 ਬੰਦੇ ਇਕੱਠੇ ਕਰਕੇ ਪੋਸਟਰ ਰਿਲੀਜ਼ ਕੀਤਾ। ਜਗ੍ਹਾ ਜਗ੍ਹਾ ਤੁਸੀਂ ਨੇ ਸਾਰਿਆਂ ਨੇ ਹੰਭਲਾ ਮਾਰਿਆ। ਨਾਨਕੇ ਮੇਲ ਵਾਂਗੂ ਬਠਿੰਡੇ ਵਾਲੇ ਆਏ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਆਪਾਂ ਤਕਰੀਬਨ 3000 ਤੋਂ ਲੈ ਕੇ 3500 ਬੰਦਾ ਇਕੱਠਾ ਕਰਨ 'ਚ ਕਾਮਯਾਬ ਹੋਏ। ਮੇਲਾ ਗੀਤਕਾਰਾਂ, ਸਾਰੇ ਗੀਤਕਾਰ ਸੀ, ਗੀਤਕਾਰਾਂ ਦੇ ਦੋਸਤ ਸੀ, ਗੀਤਕਾਰਾਂ ਦੇ ਦਰਦਾਂ ਨੂੰ ਸਮਝਣ ਵਾਲੇ ਸੀਗੇ। ਉਹ ਇੱਕ ਸ਼ੁਰੂਆਤ ਸੀ ਕਿ ਯਾਰ ਅਸੀਂ ਜੇ ਤੁਰ ਪਈਏ, ਸਾਡੇ 'ਚ ਕੁਛ ਬੰਦੇ ਐਦਾਂ ਇਕੱਠੇ ਕਰ ਸਕਦੇ। ਜਿਵੇਂ ਹੁਣ ਬਿੱਟੂ ਬਾਈ ਹੋਰਾਂ ਨੇ ਕਿਹਾ ਕਿ ਮੇਰੇ ਕੋਲ 23,000 ਬੰਦੇ ਦੀ ਲਿਸਟ ਹੈ। ਇਹ ਜਦੋਂ ਲਿਸਟ ਬਣੀ ਹੋਊਗੀ, ਉਦੋਂ ਬਣੀ ਹੋਊਗੀ, ਅੱਜ ਇਹ 50,000 ਬੰਦਾ ਵੀ ਹੋ ਸਕਦਾ ਹੈ। ਮੈਂ ਇੱਕ ਅੰਕੜਾ ਇਕੱਠਾ ਕਰਦਾ ਹੁੰਦਾ ਹਮੇਸ਼ਾ, ਜਦੋਂ ਤੋਂ ਮੈਂ ਆਪਣਾ ਪੰਜਾਬ ਦੀ ਗੱਲ ਕਰੀ, ਕਦੇ ਕਾਸੇ ਦੀ ਕਰੀ, ਕਿ 12,500 ਪਿੰਡ ਹੈ, ਹਰੇਕ ਪਿੰਡ 'ਚ ਪੰਜ ਗੀਤਕਾਰ, ਘੱਟੋ ਘੱਟ ਪੰਜ ਕਲਾਕਾਰ ਹੈਗੇ, ਤਾਂ ਤਕਰੀਬਨ 1.25 ਲੱਖ ਬੰਦਾ ਹੋ ਜਾਂਦਾ ਹੈ। ਹੁਣ 20 ਹੋ ਗਏ। ਸੋ ਇਸ ਕੰਮ ਨੂੰ ਲਗਾਤਾਰ ਕਰਦੇ ਕਰਨ ਵਾਸਤੇ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਮੈਂ ਭੱਟੀ ਨੂੰ ਹੱਲਾਸ਼ੇਰੀ ਦੇਊਂਗਾ, ਉਹ ਕੁਛ ਨਹੀਂ ਕਰ ਸਕਦਾ, ਬਨੀ ਸ਼ਰਮਾ ਵੀ ਕੁਛ ਨਹੀਂ ਕਰ ਸਕਦਾ। ਜਿਵੇਂ ਬਿੱਟੂ ਵੀਰ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪਊਗਾ। ਉਹਦੇ ਬਾਅਦ ਅਸੀਂ ਇੱਕ ਪ੍ਰੋਗਰਾਮ ਲਿਖਿਆ ਸੀਗਾ, ਮੈਂ ਮੇਲੇ ਤੋਂ ਬਾਅਦ ਸ਼ਾਇਦ ਗਏ ਸੀ ਬਠਿੰਡੇ, ਕਿ ਆਪਾਂ ਜ਼ੋਨ ਦੇ ਵਿੱਚ, ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡਾਂਗੇ। ਨਾਲ ਨਾਲ ਦੋ ਗੱਲਾਂ ਇੱਥੇ ਤਾਂ ਨੇ, ਕਿਉਂਕਿ ਇੱਕ ਤਾਂ ਅਸੀਂ ਆਪਦਾ ਕੋਈ ਕੰਮ ਕਰਦੇ ਰਹਿੰਦੇ ਹਾਂ ਤੇ ਸੰਸਥਾ ਵਾਲੀ ਗੱਲ ਨੂੰ ਨਾਂ ਤਾਂ ਨਾਲ ਜੋੜਿਆ ਕਿ ਤੁਸੀਂ ਸੰਸਥਾ ਤੇ ਸਾਡੇ ਜਿਹੜੀ ਕੰਪਨੀ ਨੇ ਸ਼ੋਅ ਕਰਨਾ ਪੰਜਾਬੀ ਜਿੰਦਾਬਾਦ, ਇਹਨਾਂ ਦੋਨਾਂ ਨੂੰ ਇਕੱਠੇ ਜੋੜ ਕੇ ਥੋੜ੍ਹਾ ਜਿਹਾ ਗੱਲ ਇਕੱਠੀ ਹੋ ਜਾਇਆ ਕਰੂਗੀ। ਨਹੀਂ ਸਾਡੇ ਸ਼ੋਅ ਤਾਂ 5 ਮਿੰਟ ਦੀ ਗੱਲ ਹੈ, ਆਪਣੀ ਸੰਸਥਾ ਦੀ ਜੇ 2.5 ਘੰਟੇ ਦੀ ਗੱਲ ਹੈ ਤਾਂ 5 ਮਿੰਟ ਦੀ ਗੱਲ ਕਰਦੇ ਕਰਨੀ ਹੈ। ਉਸ ਬਹਾਨੇ ਕਈ ਗੀਤਕਾਰਾਂ ਨੂੰ ਭਵਿੱਖ ਦਾ ਵੀ ਪਤਾ ਲੱਗ ਜਾਏਗਾ। ਇਕੱਲੀ ਗੱਲ ਇਹ ਨਹੀਂ ਇੱਥੇ ਖੜ੍ਹੀ ਨਾ ਕਿ ਵੀ ਅਸੀਂ IPRS ਦੇ ਮੈਂਬਰ ਬਣਾਤੇ, 1200-1200 ਦੇ ਜੇਬਾਂ ਖਾਲੀ ਕਰਾ ਲਈਆਂ ਉਹਨਾਂ ਨੇ ਆਪਣੀਆਂ, ਕਿ 400 ਦੇ ਆਸ-ਪਾਸ, ਕਿੰਨਾ ਵੱਡੀ ਸਰ?
400 ਬੰਦਾ ਉਹਨਾਂ ਨੇ ਆਪਣੇ ਮੇਲੇ ਤੋਂ ਬਾਅਦ ਰਜਿਸਟਰ ਕੀਤਾ। ਸਾਡੇ ਸੱਜਣ ਇੰਨੇ ਕਾਹਲੇ ਨੇ ਕਈ, ਮੈਂ ਬਥੇਰਾ ਕਹਿੰਦਾ ਰਿਹਾ ਮਾਈਕ 'ਚ ਵੀ ਉਦੋਂ ਕਿ ਭਾਈ ਇਸ ਮੇਲੇ ਤੋਂ ਬਾਅਦ ਜਿਹੜੇ ਗੀਤਕਾਰ ਰਜਿਸਟਰ ਕਰਾਉਣਗੇ, ਜਿਨ੍ਹਾਂ ਦੇ ਗਾਣੇ ਚੱਲ ਰਹੇ ਨੇ, ਉਹ ਰਜਿਸਟਰ ਹੋਣ। ਗੀਤਕਾਰ ਸੰਸਥਾ ਰਜਿਸਟਰ ਹੋਣ ਸਾਰ ਤੁਸੀਂ ਪੈਸੇ ਨਹੀਂ ਕਮਾਉਣ ਲੱਗਦੇ। ਉਹ ਤਾਂ ਉਹਨਾਂ ਨੇ 12-1200 ਰੁਪਏ ਲੈ ਕੇ ਪਰਚੀਆਂ ਕੱਟਤੀਆਂ, ਬਟ ਇੱਕ ਸਟਰੈਂਥ ਜਾਣੀ ਚਾਹੀਦੀ ਹੈ ਸੰਸਥਾ ਦੇ ਵਿੱਚ। ਜਦੋਂ ਸਾਡੀ ਸਟਰੈਂਥ ਜਾਊਗੀ ਕਿ ਪੰਜਾਬ ਦੇ ਵਿੱਚ ਘੱਟੋ ਘੱਟ ਵੀ 5000 ਗੀਤਕਾਰ ਹੈ, 10,000 ਗੀਤਕਾਰ ਹੈ, ਉੱਥੇ ਇੱਕ ਭੱਟੀ ਸਾਹਿਬ, ਜੋ ਮੈਨੂੰ ਪਤਾ ਜਿੰਨੀ ਕੁ ਨੌਲੇਜ ਹੈ, ਜਦੋਂ ਮੈਂ ਤੇ ਬਨੀ ਜੀ ਜਾਂ ਕੋਈ ਹੋਰ ਸੱਜਣ ਜਾਵਾਂਗੇ ਬੰਬੇ, ਮਨਪ੍ਰੀਤ ਟਿਵਾਣੇ ਵਰਗੇ ਸੱਜਣ ਸਿਆਣੇ, ਉੱਥੇ ਇੱਕ ਸਾਂਝੀ ਰਾਇਲਟੀ ਵੀ ਵੰਡੀ ਜਾਂਦੀ ਹੈ। ਇੱਕ ਤਾਂ ਵੰਡੀ ਗਈ ਤੁਹਾਡੇ ਗੀਤਾਂ ਦੀ, ਤੁਹਾਡਾ ਗੀਤ ਕਿੰਨਾ ਦੇਖਿਆ, ਸਪੋਟੀਫਾਈ ਤੇ ਕਿੰਨਾ ਦੇਖਿਆ, YouTube ਤੇ ਕਿੰਨਾ ਦੇਖਿਆ, ਉਹ ਮਿਲਦੀ ਆਪਾਂ ਨੂੰ। ਇੱਕ ਉੱਥੇ ਸਾਂਝੀ ਬਚ ਜਾਂਦੀ ਹੈ, ਜਿਵੇਂ ਸਾਂਝਾ ਪ੍ਰਸ਼ਾਦ ਨਹੀਂ ਬਚ ਜਾਂਦਾ, ਬਾਅਦ 'ਚ ਡੋਲੂ ਬਾਲਟੀਆਂ ਭਰ ਕੇ ਵੰਡ ਦਿੰਦੇ ਆ। ਉਹ ਫਿਰ ਡੋਲੂ ਬਾਲਟੀਆਂ ਕੋਈ ਉੱਧਰਲੇ ਲੈ ਜਾਂਦੇ ਨੇ, ਸਾਡੇ ਹਿੱਸੇ ਕੌਲੀ ਵੀ ਨਹੀਂ ਆਉਂਦੀ। ਉਹਦੇ ਕੰਮ ਕਰਨ ਵਾਸਤੇ ਸਾਨੂੰ ਸਟਰੈਂਥ ਦਿਖਾਉਣੀ ਪਊਗੀ, ਜਿਵੇਂ ਤੁਸੀਂ ਕਿਹਾ। ਫਿਰ ਜਦੋਂ ਆਪਾਂ ਮੇਲਾ ਗੀਤਕਾਰਾਂ ਦਾ ਕੀਤਾ, ਮੈਂ ਇਹ ਗੱਲਾਂ ਸਾਂਝੀਆਂ ਕਾਫੀ, ਮੇਰੀ ਕਾਫੀ ਸਾਂਝ ਹੈ ਅਲਬੇਲ ਨਾਲ, ਅਸੀਂ ਟੀਚਰ ਵੀ ਕਰ ਲੈਂਦੇ ਹਾਂ। ਆਹ ਗੱਲ ਦੀ ਉਪਜ ਵੀ ਨਾ ਜਲਦੀ ਚ ਅਲਬੇਲ ਕਰਕੇ ਹੋਈ। ਜੇ ਇਹਦੇ ਗਾਣੇ ਦਾ ਪੰਗਾ ਨਾ ਪੈਂਦਾ, ਸ਼ਾਇਦ ਆਪਾਂ ਲੇਟ ਹੁੰਦੇ। ਅਸੀਂ ਸਿਆਲ ਚ ਕਰਨਾ ਚਾਹੁੰਦੇ ਸੀ। ਫਿਰ ਇਹਦੀ ਗੱਲ ਹੋਈ, ਮੈਂ ਕਿਹਾ ਯਾਰ ਫਿਰ ਆਪਾਂ ਸੈਮੀਨਾਰ ਹੀ ਰੱਖਦੇ ਹਾਂ। ਗੱਲ ਕਰਦੇ ਕਰਦੇ ਮੈਂ ਫੋਨ ਕੱਟਿਆ, ਮੈਂ ਫੋਨ ਕੱਟ ਕੇ ਬਨੀ ਨੂੰ ਫੋਨ ਕੀਤਾ, ਮੈਂ ਕਿਹਾ ਮੈਂ ਪ੍ਰੋਗਰਾਮ ਕੱਢ ਰਿਹਾ, ਆਹ ਤਰੀਕ ਖਾਲੀ ਆ? ਕਹਿੰਦੇ ਖਾਲੀ ਆ। ਆਪਾਂ ਅਗਲੇ ਦਿਨ ਹੀ ਉਹਦੇ ਰਾਤ ਨੂੰ ਅਨਾਉਂਸ ਕਰਤਾ। ਪੰਗਾ ਕਿੱਥੇ ਹੈਗਾ ਕਿ ਅਸੀਂ ਖੁਦ ਵੀ ਅਵੇਅਰ ਨਹੀਂ ਹੈਗੇ। ਅਸੀਂ ਵੀ ਖੁਦ ਵੀ ਚਾਹੁੰਦੇ ਕਿ ਮੇਰਾ ਸਾਰਾ ਕੰਮ ਭੱਟੀ ਕਰ ਦੇਵੇ, ਮੇਰਾ ਸਾਰਾ ਕੰਮ ਮਨਪ੍ਰੀਤ ਟਿਵਾਣਾ ਕਰ ਦੇਵੇ, ਮੇਰਾ ਸਭ ਅਲਬੇਲ ਬਰਾੜ ਕਰ ਦੇਵੇ। ਜਿੱਦਾਂ ਅਲਬੇਲ ਦੇ ਗਾਣੇ ਦੇ ਵਿੱਚ ਪ੍ਰੋਬਲਮ ਆਈ, ਅਲਬੇਲ ਵੀਰ ਨੇ ਮੈਨੂੰ ਫੋਨ ਕੀਤਾ। ਉਹਦੇ ਮੈਨੂੰ ਥੋੜ੍ਹਾ ਜਿਹਾ ਬੁਖਾਰ ਸੀ, ਕਿ ਮੈਨੂੰ ਗਰਮੀ ਦਾ ਹੋ ਗਿਆ ਬੁਖਾਰ, ਮੈਂ ਨਾ ਬਚ ਗਈ, ਸੱਚੀ ਮੁੱਚੀ ਬੁਖਾਰ ਸੀਗਾ। ਮੈਂ ਇਹਨਾਂ ਨੂੰ ਇੱਕ ਨੰਬਰ ਦਿੱਤਾ, ਮੈਂ ਕਿਹਾ ਇਸ ਨੰਬਰ ਤੇ ਲੱਗੇ ਰਹੋ, ਤੁਹਾਡਾ ਇਹ ਬੰਦੇ ਕੰਮ ਕਰ ਸਕਦੇ। ਦੇਖੋ, ਨਾਮੀ ਗ੍ਰਾਮੀ ਗੀਤਕਾਰ, ਜਿਹੜੇ ਗੀਤਕਾਰ ਅੱਜ ਘੱਟੋ ਘੱਟ ਵੀ ਆਪਣੇ ਗਾਣੇ ਦਾ ਮਤਲਬ 5 ਲੱਖ ਰੁਪਇਆ ਵਾਂਗੂ ਲੈਂਦੇ ਹੋਣਗੇ, ਵੱਧ ਵੀ ਲੈ ਸਕਦੇ ਨੇ, ਉਸ ਬੰਦੇ ਨੇ ਅਲਬੇਲ ਬਰਾੜ ਦੇ ਗੀਤ ਦੇ ਵਿੱਚ ਆਪਣਾ ਨਾਂ ਪਾਇਆ। ਬੰਬੇ ਦੇ ਇੱਕ ਗੀਤਕਾਰ ਨੇ ਪਿੱਛੇ ਇੱਕ ਗੀਤਕਾਰ ਦੇ ਗਾਣੇ 'ਚ ਨਾਂ ਪਾਇਆ, ਕੋਈ ਕੁਮਾਰ ਦੇ ਨਾਂ ਤੇ, ਕੋਈ ਸੱਜਣ ਹੈਗੇ ਉੱਥੇ ਨਾ। ਉਹਨਾਂ ਲੋਕਾਂ ਨਾਲ ਨਿਬੜਨਾ ਕਿਵੇਂ ਹੈ? ਜੇ ਸਾਡੀ ਸਟਰੈਂਥ ਨਹੀਂ ਹੋਊਗੀ, ਆਪਾਂ ਨਹੀਂ ਨਿਬੜ ਸਕਦੇ। ਇਹਨਾਂ ਦੇ ਜ਼ਮੀਰਾਂ ਨੂੰ ਮਤਲਬ ਜਗਾਉਣਾ ਕਿਵੇਂ ਆ? ਆਪਾਂ ਜੇ ਇਕੱਠੇ ਨਹੀਂ ਹੁੰਦੇ, ਆਪਾਂ ਨਹੀਂ ਨਿਬੜ ਸਕਦੇ। ਮੈਂ ਪੰਜ ਸੱਤ ਨੁਕਤੇ ਹੈਗੇ ਉਹਨਾਂ ਸਾਂਝੇ ਕਰੂੰਗਾ। ਬਾਅਦ ਚ ਇੱਕ ਨਾ ਆਪਾਂ ਇਹ ਤੋਂ ਬਾਅਦ ਇੱਕ ਸੈਸ਼ਨ ਹੈਗਾ, ਜਦੋਂ ਮਾਈਕ ਹੋਊਗਾ, ਜਿਵੇਂ ਉਹ ਬਾਬੇ ਨਹੀਂ ਕਰਦੇ ਹੁੰਦੇ ਵੀ ਆਪਕੋ ਕੈਸੇ ਫਾਇਦਾ ਹੋਊਗਾ, ਉਹ ਵੀ ਇੱਕ ਹੈਗਾ। ਤੇ ਆਪਾਂ ਸਵਾਲ ਜਵਾਬ ਵੀ ਲਵਾਂਗੇ, ਕਿਉਂਕਿ ਪ੍ਰੋਗਰਾਮ ਲੰਬਾ ਹੋ ਜਾਂਦਾ, ਆਪਾਂ ਸਾਰਿਆਂ ਨੂੰ ਬੁਲਾ ਨਹੀਂ ਸਕਦੇ, ਸਾਰਿਆਂ ਦੀ ਆਪਾਂ ਗੱਲ ਨਹੀਂ ਸੁਣ ਸਕਦੇ। ਤਾਂ ਹੀ ਮੈਂ ਕਿਹਾ ਸੀ ਲਿਖ ਕੇ ਲੈ ਆਇਓ, ਤਾਂ ਕਿ ਅਸੀਂ ਹੁਣ ਬਾਅਦ ਚ ਉਹਦੀ ਪੜਚੋਲ ਕਰ ਲਈਏ। ਉਹ ਸੈਸ਼ਨ ਹੋਊਗਾ ਤਾਂ ਸਵਾਲ ਜਵਾਬ ਵੀ ਲਵਾਂਗੇ। ਸਭ ਤੋਂ ਪਹਿਲਾਂ ਤਾਂ ਟਿਵਾਣਾ ਸਾਹਿਬ, ਆਪਾਂ ਨੂੰ ਸੰਸਥਾ, ਇਹ ਹਲੇ ਪੰਜਾਬੀ ਕਲਾਕਾਰ ਪਰਿਵਾਰ ਕੋਈ ਸੰਸਥਾ ਨਹੀਂ ਬਣੀ ਹੋਈ।
ਸੰਸਥਾ ਆਪਾਂ ਨੇ ਬਣਾਉਣੀ ਹੈ, ਇੱਕ ਨਾਂ ਸੋਚਿਆ ਹੋਇਆ। ਪਹਿਲਾਂ ਆਪਾਂ ਨੇ ਇੱਕ ਗੀਤਕਾਰ ਪਰਿਵਾਰ ਨਾਂ ਸੋਚਿਆ ਸੀਗਾ, ਬਾਅਦ 'ਚ ਫਿਰ ਲੱਗਿਆ ਕਿ ਨਹੀਂ, ਇਹਦਾ ਦਾਇਰਾ ਵਿਸ਼ਾਲ ਹੋਣਾ ਚਾਹੀਦਾ। ਜਦੋਂ ਪਿੱਛੇ ਤੁਹਾਡੇ ਸਾਰਿਆਂ ਨੂੰ ਯਾਦ ਹੋਊਗਾ, ਕੋਈ ਇੱਕ ਫੀਮੇਲ ਆਰਟਿਸਟ ਦਾ ਕਿਸੇ ਕੰਪਨੀ ਨਾਲ ਪੰਗਾ ਪਿਆ ਸੀਗਾ, ਬਹੁਤ ਵੱਡੇ ਲੈਵਲ 'ਤੇ ਹਾਈਲਾਈਟ ਹੋਇਆ ਸੀਗਾ। ਉਦੋਂ ਮੈਨੂੰ ਖੁਦ ਸੀਐਮ ਸਾਹਿਬ ਨੇ ਇਹ ਗੱਲ ਕਹੀ, ਕਹਿੰਦੇ ਵੀ ਤੁਸੀਂ ਆਹ ਬਹੁਤ ਛੋਟਾ ਰੱਖ ਲਿਆ ਆਪਦਾ ਦਾਇਰਾ, ਇਹਨੂੰ ਦਾਇਰੇ ਨੂੰ ਵੱਡਾ ਕਰੋ। ਜੇ ਤੁਸੀਂ ਫਿਰ ਦੂਜਿਆਂ ਨਾਲ ਗੱਲ ਕਰਨ ਜਾਓਗੇ, ਕਲਾਕਾਰਾਂ ਨਾਲ ਗੱਲ ਕਰਨ ਜਾਓਗੇ, ਕੰਪਨੀਆਂ ਨਾਲ ਗੱਲ ਕਰਨ ਜਾਓਗੇ, ਫਿਰ ਗੀਤਕਾਰ ਅਲੱਗ ਜਾਓਗੇ, ਕਲਾਕਾਰ ਅਲੱਗ ਜਾਓਗੇ। ਉਦੋਂ ਮੁੜ ਕੇ ਫਿਰ ਮਨਪ੍ਰੀਤ ਹੋਰਾਂ ਨੇ ਫੋਨ 'ਤੇ ਸਾਰੀ ਗੱਲ ਦੱਸੀ ਕਿ ਵੀ ਆਪਾਂ ਇੱਦਾਂ, ਫਿਰ ਆਪਾਂ ਇਹ ਕਲਾਕਾਰ ਸ਼ਬਦ ਜੋੜ ਲਿਆ। ਕਲਾਕਾਰਾਂ 'ਚ ਆਪਾਂ ਤਕਰੀਬਨ ਸਾਰੇ ਆ ਜਾਂਦੇ, ਉਹ 'ਚ ਮਿਊਜ਼ੀਸ਼ੀਅਨ ਵੀ ਆ ਜਾਂਦੇ ਨੇ, ਉਹ ਸਾਰੇ ਜਿਹਨਾਂ ਜਿਹਨੂੰ ਕੰਪੋਜ਼ਰਾਂ ਨੂੰ ਰਾਇਲਟੀ ਮਿਲਦੀ ਹੈ। ਇੱਕ ਤਾਂ ਆਪਾਂ ਹੁਣ ਇਹ ਸੰਸਥਾ ਦਾ ਨਾਂ ਜੋ ਮੈਂ ਤੇ ਭੱਟੀ ਹੋਰਾਂ ਨੇ ਜਾਂ ਮਨਪ੍ਰੀਤ ਟਿਵਾਣਾ ਹੋਰਾਂ ਨੇ ਸੋਚਿਆ ਕਿ ਅਲੱਗ ਜਿਹਾ ਨਾਂ ਹੈ, ਕਿਉਂਕਿ ਜਿਵੇਂ ਪੈਸੇ ਪੂਸੇ ਇਕੱਠੇ ਕਰਨ ਜਾਣਾ ਨਾ ਬਾਹਰਲੇ ਮੁਲਕਾਂ 'ਚ, ਉਹ ਤਾਂ ਮੈਂ ਬਾਹਰ ਹੀ ਇਕੱਠੇ ਕਰੂੰਗਾ ਨਾ, ਜਿਹੜੇ ਮੇਰੇ ਥੱਲੇ ਕਮੈਂਟ 'ਚ ਪਾ ਦਿੰਦੇ ਨੇ, ਹੈ ਨਾ, ਉਹ ਤਾਂ ਇੱਥੇ ਤਾਂ ਹੋਣੇ ਨਹੀਂ ਇਕੱਠੇ, ਹੈ ਨਾ। ਤੇ ਉਹ ਅਸੀਂ ਸਰਬਜੀਤ ਚੀਮੇ ਨੇ ਇੱਥੇ ਸਾਰਿਆਂ ਦੇ ਸਾਹਮਣੇ ਇੱਕ ਮਾਈਕ 'ਚ ਗੱਲ ਬੋਲੀ ਸੀ, ਉਹਦੀਆਂ ਸਾਡੀਆਂ ਮੀਟਿੰਗਾਂ ਹੋਈਆਂ, ਬਨੀ ਹੋਰਾਂ ਨੇ ਮੈਨੂੰ ਉੱਥੇ ਬੁਲਾਇਆ ਜਲੰਧਰ। ਸਰਬਜੀਤ ਨੇ ਕਿਹਾ ਵੀ ਆਪਾਂ ਠੀਕ ਆ ਭਾਜੀ, ਇਹਨੂੰ ਪੂਰੀ ਦੁਨੀਆ 'ਚ ਲੈ ਕੇ ਜਾਵਾਂਗੇ। ਇੱਥੇ ਮਾਈਕ 'ਚ ਬੋਲੇ ਸੀ ਉਹ। ਉਹ ਗੱਲ 'ਤੇ ਕੰਮ ਹੋ ਰਿਹਾ ਹੈ। ਮੈਂ ਮੇਲੇ ਵਾਲੇ ਪੁਆਇੰਟ ਕਲੀਅਰ ਕਰਦਾ, ਉਹ ਕੰਮ ਹੋ ਰਿਹਾ। ਤਾਂ ਅਸੀਂ ਉਦੋਂ ਪੰਜਾਬੀ ਜਿੰਦਾਬਾਦ ਸ਼ੋਅ ਦਾ ਨਾਂ ਸੋਚਿਆ ਸੀਗਾ। ਮੈਨੂੰ ਸਰਬਜੀਤ ਨੇ ਕਿਹਾ ਸੀ ਕਿ ਭਾਜੀ ਪੰਜਾਬੀ, ਪੰਜਾਬ, ਪੰਜਾਬੀ ਜਿਹੜਾ ਤੁਹਾਡਾ ਗਾਣਾ ਸੀ, ਉਹਦੇ ਨੇੜੇ ਤੇੜੇ ਟਾਈਟਲ ਸੋਚੋ। ਅਸੀਂ ਫਿਰ ਤਿੰਨ ਜਾਂ ਚਾਰ ਮੀਟਿੰਗਾਂ ਕਰਕੇ ਚੌਥੀ ਮੀਟਿੰਗ 'ਚ ਅਸੀਂ ਪੰਜਾਬੀ ਜਿੰਦਾਬਾਦ ਨਾਂ ਸੋਚ ਕੇ ਹੱਥ ਮਿਲਾਏ ਸੀਗੇ। ਤੇ ਇਹ ਟਾਈਟਲ ਆਪਾਂ ਰਜਿਸਟਰ ਕਰਾਇਆ ਬੰਬੇ ਤੇ ਸਾਰੇ ਪਾਸੇ ਜਿਵੇਂ ਟ੍ਰੇਡਮਾਰਕ ਹੁੰਦਾ ਵੀ ਤਾਂ ਕਿ ਕੱਲ੍ਹ ਨੂੰ ਕੋਈ ਗੀਤਾਂ ਦੀ ਚੋਰੀ ਤਾਂ ਹੁੰਦੀ ਹੈ, ਨਾਮਾਂ ਦੀ ਤਾਂ ਛੇਤੀ ਹੁੰਦੀ ਹੈ। ਸੋ ਇੱਕ ਤਾਂ ਸੰਸਥਾ ਦਾ ਜਿਹੜਾ ਨਾਂ ਹੈ ਜੀ, ਉਹ ਵਿਸ਼ਵ ਪੰਜਾਬੀ ਕਲਾਕਾਰ ਪਰਿਵਾਰ ਦੇ ਤੌਰ ਤੇ ਅਸੀਂ ਸੋਚਿਆ ਹੋਇਆ। ਜਦੋਂ ਕੋਈ ਹੋਰ ਨਾਂ ਸੋਚਾਂਗੇ, ਇੱਕ ਤਾਂ ਇਹਨੂੰ ਰਜਿਸਟਰ ਕਰਾਉਣਾ ਹੈ, ਇਹਦੇ ਵਾਸਤੇ ਤੁਸੀਂ ਜੇ ਸਹਿਮਤੀ ਦਿੰਦੇ ਹੋ ਤਾੜੀਆਂ ਮਾਰ ਦਿਓ ਪਲੀਜ਼। ਇੱਕ ਅਸੀਂ ਜਿਹੜਾ ਪੰਜਾਬੀ ਜਿੰਦਾਬਾਦ ਸ਼ੋਅ ਕਰ ਰਹੇ ਹਾਂ, ਜਿਵੇਂ ਪਹਿਲਾਂ ਆਪਾਂ ਨੇ ਇੱਕ ਹੋਰ ਸ਼ੋਅ ਕੀਤਾ ਸੀਗਾ, ਉਹਦੇ 'ਚ ਬਿੱਟੂ ਭਾਜੀ ਨੇ ਗੱਲ ਕਹੀ ਕਿ ਆਪਾਂ ਖੇਤਰ ਵੰਡ ਲਈਏ, ਹੈ ਨਾ। ਆਪਾਂ ਉਹਦੇ ਬਠਿੰਡੇ ਵੀ ਗੱਲ ਕੀਤੀ, ਅੱਠ ਜ਼ੋਨਾਂ 'ਚ ਪਹਿਲਾਂ ਆਪਾਂ ਪੰਜਾਬ ਨੂੰ ਵੰਡ ਲੈਂਦੇ ਹਾਂ, 23 ਜ਼ਿਲ੍ਹਾ ਜਾਂ 24ਵਾਂ ਚੰਡੀਗੜ੍ਹ ਦੇ ਹਿਸਾਬ ਨਾਲ। ਮੈਂ ਜਿਹੜਾ ਹੁਣ ਅਸੀਂ ਨਵਾਂ ਸ਼ੋਅ ਡਿਜ਼ਾਈਨ ਕੀਤਾ, ਉਹਦੀ ਮੈਂ 2 ਮਿੰਟ ਗੱਲ ਕਰੂੰਗਾ ਬਾਅਦ 'ਚ। ਉਹ 'ਚ ਅਸੀਂ ਅੱਠ ਜ਼ੋਨਾਂ 'ਚ ਪੰਜਾਬ ਨੂੰ ਵੰਡਿਆ, ਤਿੰਨ ਤਿੰਨ ਜ਼ਿਲ੍ਹੇ ਇੱਕ ਜ਼ੋਨ 'ਚ ਪਾਏ ਨੇ। ਉਹ ਅਸੀਂ ਪੇਪਰ ਪਬਲਿਸ਼ ਕਰ ਦਾਂਗੇ, ਸਾਡਾ ਜਿਹੜਾ ਹੈਗਾ ਜਿਵੇਂ ਜਿਵੇਂ ਵੰਡਿਆ। ਮੈਂ ਇਹ ਚਾਹੁੰਦਾ ਸੀਗਾ ਕਿ ਤੁਸੀਂ ਕੁਛ ਕੁਛ ਮਿੱਤਰ, ਜਿਵੇਂ ਬਿੱਟੂ ਗੰਨੇ ਵਾਲਾ ਐਕਟਿਵ ਹੈ, ਸਾਰੇ ਮੈਂ ਕਿਹਦੇ ਕਿਹਦੇ ਨਾਮ ਫਿਰ ਕਹਿਣਾ ਮੇਰਾ ਨਾਮ ਨਹੀਂ ਲਿਆ ਫਲਾਣਾ, ਤਾਂ ਤੁਸੀਂ ਇਲਾਕਿਆਂ ਦੇ ਵਿੱਚ ਇੱਕ ਆਪਦੀਆਂ ਚਾਹੇ ਪੰਜ ਬੰਦਿਆਂ ਦੀਆਂ, ਚਾਹੇ 11 ਬੰਦਿਆਂ ਦੀਆਂ ਇਕਾਈਆਂ, ਦਵਿੰਦਰ ਭਾਈ ਉੱਧਰ ਲੈ ਆਓ, ਬਿੱਟੂ ਭਾਈ ਤੁਸੀਂ ਜਾਓ ਇੱਧਰ ਆਓ। ਮੈਨੂੰ ਸ਼ਬਦ ਮਿਲ ਜਾਣਗੇ ਤੁਹਾਡੇ ਇੱਥੇ ਬੈਠੇ ਹੋਣ ਕਰਕੇ।
ਮੈਂ ਇਹ ਚਾਹੁੰਦਾ ਸੀ ਕਿ ਅਸੀਂ 8 ਜ਼ੋਨਾਂ ਵਾਲਾ ਜਿਹੜਾ ਫਾਰਮੈਟ ਅਸੀਂ ਸ਼ੋਅ ਵਾਸਤੇ ਬਣਾਇਆ ਹੋਇਆ, ਉਸ ਫਾਰਮੈਟ ਮੁਤਾਬਕ ਆਪਾਂ 8 ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡ ਕੇ ਜਿੰਨੇ ਵੀ ਤੁਸੀਂ ਠੀਕ ਸਮਝੋ, 11 ਬੰਦੇ, 21 ਬੰਦੇ, 31 ਬੰਦੇ, 51 ਬੰਦੇ, 100 ਬੰਦਾ, ਇੱਕ ਉੱਥੇ ਬਣਾ ਲਓ, ਕਮੇਟੀ ਬਣਾ ਲਓ, 11 ਮੈਂਬਰੀ ਬਣਾ ਲਓ, 21 ਮੈਂਬਰੀ ਬਣਾ ਲਓ। ਤੁਸੀਂ ਆਪਦੇ ਇਲਾਕੇ ਦੀ ਆਪੀ ਪ੍ਰਧਾਨ, ਆਪੀ ਸਕੱਤਰ, ਆਪੀ ਬੰਦੇ ਚੁਣ ਲਓ ਤੇ ਉਹ ਸਾਰੇ ਸਾਰੇ ਇਕੱਠੇ ਹੋ ਕੇ ਆਪਾਂ ਉਹਨਾਂ ਚੋਂ ਦੋ ਦੋ ਬੰਦੇ, ਇੱਕ ਇੱਕ ਬੰਦਾ ਲੈ ਕੇ ਇੱਕ ਸਾਰੀ ਪੰਜਾਬ ਲੈਵਲ ਦੀ ਸੰਸਥਾ ਬਣਾ ਲਈਏ ਔਰ ਇਹਨੂੰ ਰਜਿਸਟਰਡ ਕਰਾ ਲਈਏ। ਕਿਉਂਕਿ ਜਿਹੜਾ ਇਹ ਮੰਗ ਪੱਤਰ ਜਾਣਾ, ਉਹਦੇ ਬਾਰੇ ਉਹਦੇ ਵੀ ਮੰਗ ਲਿਖਿਆ ਥੱਲੇ ਪੁਆਇੰਟ, ਉਹ ਬੰਦਿਆਂ ਨਾਲ ਜਾਣਾ, ਇਕੱਲੇ ਮੇਰੇ ਜਾਣ ਨਾਲ ਨਹੀਂ ਜਾਣਾ। ਕਈ ਵਾਰੀ ਹੁੰਦਾ ਕਿ ਜੀ ਮੈਂ ਮਾਨ ਸਾਹਿਬ ਨੂੰ ਜਾ ਕੇ ਇਕੱਲੇ ਹੀ ਕਹਿ ਦੂੰਗਾ, ਜਿਵੇਂ ਤੁਸੀਂ ਕਹਿੰਦੇ ਹੋ, ਉਹ ਮੇਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਇਸ ਟੌਪਿਕ ਤੇ ਵੀ ਗੱਲਾਂ ਹੋਈਆਂ, ਮੈਂ ਸਾਂਝੀਆਂ ਕਰੂੰਗਾ ਤੁਹਾਡੇ ਨਾਲ। ਸੋ ਇੱਕ ਤਾਂ ਮੈਨੂੰ ਲੱਗਦਾ ਕਿ ਟਿਵਾਣਾ ਸਾਹਿਬ, ਆਪਾਂ ਇਹਨੂੰ 8 ਜ਼ੋਨਾਂ ਦੇ ਵਿੱਚ ਪਹਿਲੇ ਸੱਟੇ 5-5 ਜਾਂ 11-11 ਬੰਦਿਆਂ ਵਾਲੀ ਝੰਡੀ ਦਈਏ। ਮਤਲਬ ਉਹ ਜ਼ੋਨ ਜਿਹੜੇ ਹੈਗੇ ਅਸੀਂ, ਜਿਵੇਂ ਬਠਿੰਡਾ ਜ਼ੋਨ ਹੈਗਾ, ਪਟਿਆਲਾ ਜ਼ੋਨ ਹੈਗਾ, ਲੁਧਿਆਣਾ ਜ਼ੋਨ ਹੈਗਾ, ਉਹ ਤੁਹਾਨੂੰ ਜ਼ੋਨ ਦੱਸ ਦਾਂਗੇ, ਜਿਹੜਾ ਬੰਦਾ ਕਹੋ ਉਹਨੂੰ ਦੱਸ ਦਾਂਗੇ। ਉਹ ਤੁਸੀਂ ਉਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਇਕੱਠੇ ਕਰਕੇ ਇੱਕ ਤੁਸੀਂ ਉਹ ਬਣਾ ਲਿਓ, ਇੱਕ ਆਪਦੀਆਂ ਉੱਥੇ ਇਕਾਈਆਂ ਕਰੋ, ਆਪਾਂ ਬਾਅਦ 'ਚ ਆਪਾਂ ਸੰਸਥਾ ਦਾ ਰੂਪ ਦੇ ਦਾਂਗੇ। ਕੀ ਇਹ ਗੱਲ ਠੀਕ ਲੱਗਦੀ ਹੈ ਤੁਹਾਨੂੰ ਮੇਰੀ? ਤੇ ਮੰਗ ਪੱਤਰ ਜਿਹੜਾ ਆਪਾਂ ਇੱਥੇ ਮੇਲੇ ਦੇ ਉੱਤੇ ਸੋਚਿਆ ਸੀ, ਪੰਜ ਮੰਗਾਂ ਉਹ 'ਚ ਆਪਣੀ ਮੁੱਖ ਸੀਗੀਆਂ। ਸਭ ਤੋਂ ਪਹਿਲੀ ਮੰਗ ਆਪਣੀ ਗੀਤਕਾਰ ਅਵਾਰਡ ਦੀ ਸੀਗੀ ਤੇ ਦੂਜੀ ਸੀਗੀ ਸਾਡੇ ਜਿਹੜੇ ਗੀਤਕਾਰ ਭਰਾ ਮਤਲਬ ਬਹੁਤ ਔਖੇ ਹੈਗੇ, ਮਤਲਬ ਜੀ ਆਪਾਂ ਨੂੰ ਦਵਾਈਆਂ ਤੱਕ ਦੀ ਦਿੱਕਤ ਹੈ, ਉਹਦੇ ਵਾਸਤੇ ਸੀਗੀ। ਉਦੋਂ ਮੈਂ ਗੱਲ ਕਹੀ ਸੀ, ਸਰਕਾਰਾਂ ਘੱਟ ਵੱਧ ਕਰਦੀਆਂ ਨੇ, ਆਪਾਂ ਵੈਸੇ ਹੀ ਹੰਭਲਾ ਮਾਰ ਲਿਆ ਕਰੀਏ, ਜਿਵੇਂ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਮੈਂ ਤੇ ਬਣੀ ਵੀ ਕਰਦੇ ਰਹਿੰਦੇ ਹਾਂ। ਉਹ ਵੀ ਜ਼ਰੂਰੀ ਹੈ ਕਿ ਅਸੀਂ ਉਹਦੇ ਵਾਸਤੇ ਵੀ ਇੱਕ ਇਕੱਠ ਜਾਂ ਅਲਬੇਲ ਤੇਰੇ ਗਾਣੇ ਤੇ ਨਾ ਸਾਰੇ ਟਰੈਕ ਲਾ ਦੇਣੇ ਨੇ। ਬਰਾੜ ਸਾਹਿਬ, ਮੈਂ ਦੁਬਾਰਾ ਨੂੰ ਪਵਾ ਦੇਣਾ ਉੱਥੇ ਜਾਨੀ ਦਾ ਦੇ ਕੋਲ। ਹਾਂ, ਉਹ ਤੁਸੀਂ ਕੁਛ ਮੈਂ ਬੋਲਿਆ ਸੀ ਤੇਰੇ ਵੇਲੇ, ਮੈਂ ਬੋਲਿਆ ਸੀ। ਸੋ ਧਿਆਨ ਭਟਕ ਜਾਂਦਾ ਤੁਹਾਡੇ ਕੋਲ ਸਾਰੇ ਦੇਖ ਰਹੇ, ਕਿਉਂਕਿ ਤੁਸੀਂ ਪਤਾ ਕੀ ਹੈ, ਸਭ ਤੋਂ ਹੌਟ ਕੇਕ ਕੌਣ ਅੱਜ ਅਲਬੇਲ ਬਰਾੜ।
ਮਾਨ ਸਾਹਿਬ, ਇਹਨਾਂ ਬਠਿੰਡੇ ਵਾਲਿਆਂ ਨੂੰ ਅੱਡੋ ਅੱਡ ਕਰ ਦੋ ਆਪਣੀ।
ਨਹੀਂ, ਉਹ ਹੌਟ ਕੇਕ ਹੈ ਨਾ ਅਲਬੇਲ ਬਰਾੜ। ਸੌਰੀ, ਆਪਾਂ ਥੋੜ੍ਹੀਆਂ ਵਿਚਾਰ ਇੱਦਾਂ ਦੇ ਕਰ ਰਹੇ, ਫਿਰ ਤੁਹਾਨੂੰ ਭੁੱਖ ਮਸੇ 2:30 ਵਜੇ ਨੇ, ਬਹਿ ਜਾ। ਤੇ ਇੱਕ ਉਹਦੇ ਤੇ ਆਪਾਂ ਵਿਚਾਰ ਕਰ ਲਈਏ ਕਿ ਤੁਸੀਂ ਇਲਾਕਿਆਂ ਦੇ ਵਿੱਚ ਆਪਣੀ ਸੰਸਥਾ ਦੀਆਂ ਇਕਾਈਆਂ ਬਣਾ ਲਓ, ਉਹਦੇ ਨਾਲ ਆਪਾਂ ਉਹਨੂੰ ਅੱਗੇ ਤੋਰ ਸਕਦੇ ਹਾਂ। ਤੇ ਕਲਾਕਾਰ ਵਾਲੀ ਗੱਲ ਮੈਂ ਸਪਸ਼ਟ ਕਰ ਦਿੱਤੀ, ਮੇਲੇ ਦੀ ਗੱਲ ਆਲਮੋਸਟ ਹੋ ਗਈ। ਮੇਲੇ 'ਚ ਬਹੁਤ ਊਣਤਾਈਆਂ ਰਹੀਆਂ ਨੇ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਕਹਿ ਨਹੀਂ ਸਕਦਾ ਸ਼ਬਦ ਕਿ ਮੈਂ ਇੰਨਾ ਮਤਲਬ ਮਾਨਸਿਕ ਤੌਰ 'ਤੇ ਪਰੇਸ਼ਾਨ ਨਹੀਂ ਹੋਇਆ ਜੋ ਮੇਲੇ ਤੋਂ ਬਾਅਦ ਮੈਂ ਹੋਇਆ, ਕਿ ਮੇਰੇ ਪ੍ਰੋਗਰਾਮ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਘੱਟ ਫੇਲ ਹੁੰਦੇ ਨੇ। ਮਤਲਬ ਮੈਂ ਮੇਲੇ ਨੂੰ ਓਨੇ ਨੰਬਰ ਨਹੀਂ ਦਿੰਦਾ ਜਿੰਨੇ ਕਿ ਦੇਣੇ ਚਾਹੀਦੇ ਸੀਗੇ।
ਕਾਮਯਾਬ ਸੀ ਮੇਲਾ।
ਮਿੰਟ ਜੀ, ਮੈਂ ਤਾਂ ਪੁੱਛਿਆ ਦੇਣ ਵਾਲੇ ਸਾਹਿਬ ਨੂੰ ਬਾਕੀ ਦੀਆਂ ਪੀੜਾਂ ਲੈਣੀਆਂ ਪੈਂਦੀਆਂ।
ਨਹੀਂ। ਤੇ ਇੱਕ ਚੀਜ਼ ਮੈਂ ਉਦੋਂ ਵੀ ਕਿਹਾ ਸੀ, ਅੱਜ ਵੀ ਕਹਿ ਦਿੰਦਾ ਕਿ ਮੇਲੇ ਵਾਸਤੇ ਕੋਈ ਫੰਡ ਨਹੀਂ ਇਕੱਠੇ ਕੀਤੇ ਗਏ, ਠੀਕ ਹੈ ਜੀ। ਤੇ ਜੋ ਵੀ ਸੀਗਾ ਵਾਧਾ ਘਾਟਾ ਜਿਵੇਂ ਵੀ ਸੀਗਾ ਉਹ ਨਿਭਾਇਆ ਗਿਆ। ਜੇ ਕੋਈ ਬੰਦਾ ਅੱਜ ਵੀ ਤੁਹਾਨੂੰ ਕਹਿੰਦਾ ਕਿ ਮੈਂ ਫਲਾਣੇ ਬੰਦੇ ਨੂੰ ਮੇਲੇ ਵਾਸਤੇ ਇਕੱਠ ਨਹੀਂ, ਮੇਰਾ ਟੈਲੀਫੋਨ ਨੰਬਰ ਬਹੁਤ ਸੱਜਣਾ ਕੋਲ ਹੈਗਾ, ਉਹ ਮੈਨੂੰ ਚਾਨਣਾ ਪਾ ਦਿਓ ਤਾਂ ਗਾਹਾਂ ਵਾਸਤੇ, ਤਾਂ ਕਿ ਮੈਨੂੰ ਪਤਾ ਲੱਗ ਜੇ ਕਿ ਕਿੱਥੇ ਕੀ ਹੋਇਆ। ਇਹਨਾਂ ਕੰਮਾਂ ਵਾਸਤੇ ਵੀ ਅਸੀਂ ਹਲੇ ਕੋਈ ਫੰਡ ਇਕੱਠੇ ਨਹੀਂ ਕਰਦੇ। ਜਿਹੜਾ ਤੁਸੀਂ 10-20 ਲੱਖ ਮੇਰਾ ਗਿਣ ਕੇ ਆਏ ਹੋ ਨਾ, ਉਹਨਾਂ ਨੂੰ ਮੁਕਾ ਲਈਏ, ਫਿਰ ਦੇਖ ਲਾਂਗੇ। 50 ਕੇ ਹੈ, ਚਲੋ। ਤੇ ਆਪਾਂ ਜਿਹੜੀਆਂ ਗੀਤਕਾਰ ਮੇਲਿਆਂ ਜਾਂ ਸੈਮੀਨਾਰ ਹੋਣੇ ਨਾ, ਅਸੀਂ ਉਹਦਾ ਤਾਂ ਹੀ ਇਹਦੇ ਨਾਲ ਜੋੜਿਆ ਕਿ ਅਸੀਂ ਸਾਡੇ ਸ਼ੋਅ ਵਾਸਤੇ 15 ਕੁ ਮਿੰਟ ਲਾਉਣੇ ਹੁੰਦੇ, ਅਸੀਂ ਉਹ ਲਾ ਲਿਆ ਕਰਾਂਗੇ। ਅਸੀਂ ਖਰਚਾ ਖੁਰਚਾ ਦਾ ਉਹਦੇ 'ਚ ਕੋਈ ਮਿੱਥੀ ਹੋਇਆ, ਮਨੀ ਸ਼ਰਮਾ ਨੇ ਇੱਕ ਚੈੱਕ ਬੁੱਕ ਦਿੱਤੀ ਹੋਈ ਮੈਨੂੰ, ਉਹਦੀ ਕੋਈ ਪਰਵਾਹ ਨਹੀਂ ਆਪਾਂ ਨੂੰ। ਤੇ ਗੀਤਕਾਰ ਅਵਾਰਡ ਵਾਲੀ ਗੱਲ ਤੇ ਇਹ ਸਾਰੀਆਂ ਚੀਜ਼ਾਂ ਆਪਾਂ ਡਿਸਕਸ ਕਰਦੇ ਹਾਂ ਕਿ ਗੱਲ ਕਿਵੇਂ ਅੱਗੇ ਤੁਰਨੀ ਹੈ। ਕਲਾਕਾਰਾਂ ਨੂੰ ਆਪਾਂ ਇਹ ਕਿਹਾ ਸੀ ਕਿ ਸਾਡਾ ਨਾਮ ਪਹਿਲਾਂ ਲਿਆ ਕਰੋ। ਉਹ ਜਦੋਂ ਆਪਣੀ ਸੰਸਥਾ ਬਣ ਜੂਗੀ, ਉਹ ਸੰਸਥਾ ਦੇ ਲੈਟਰ ਹੈਡ ਦੇ ਉੱਤੇ ਆਪਾਂ ਸਾਰੇ ਗੀਤ ਕਲਾਕਾਰਾਂ ਨੂੰ ਚਿੱਠੀਆਂ ਕੱਢਾਂਗੇ, ਸਾਰੀਆਂ ਕੰਪਨੀਆਂ ਨੂੰ ਚਿੱਠੀਆਂ ਕਰਾਂਗੇ। ਅਸੀਂ ਕੰਮ ਸਟਾਰਟ ਕੀਤਾ ਸੀ, ਕੰਪਨੀਆਂ ਤੋਂ ਮੇਲਾਂ ਮੰਗਾ ਲਈਆਂ ਸੀਗੀਆਂ। ਭੱਟੀ ਸਾਹਿਬ ਨੇ ਕਹਿ ਕਹਿ ਕੇ ਕਈ ਵਾਰੀ ਗੀਤਾਂ ਕਰਾਏ ਨੇ, ਨਾਮ ਵੀ ਠੀਕ ਕਰਾਏ ਨੇ। ਤੇ ਭੱਟੀ ਸਾਹਿਬ ਨੇ ਟਾਈਮ ਟੂ ਟਾਈਮ ਜਿਵੇਂ ਦਵਿੰਦਰ ਭਾਜੀ ਨੂੰ ਲੈ ਕੇ ਗਏ, ਸੰਧੂ ਸਾਹਿਬ ਨੂੰ ਲੈ ਕੇ ਗਏ, ਬੋਪਾ ਰਾਏ ਉਹਦੇ ਆਇਆ ਹੋਇਆ ਸੀ, ਤੁਹਾਨੂੰ ਵੀ ਇੱਕ ਦਿਨ ਫੋਟੋ ਖਿਚਾਈ। ਇਹਨਾਂ ਫੋਟੋ ਖਿਚਾਉਣ ਵਾਸਤੇ ਬੰਦਾ ਚੁਣਨਾ ਪੈਂਦਾ ਕਿ ਕੌਣ ਕਿਹਨੂੰ ਬੁਲਾਈਦਾ, ਤੇ ਮੈਨੂੰ ਨਹੀਂ ਉੱਥੇ ਬੁਲਾਉਂਦਾ, ਮੈਂ ਸਟੂਡੀਓ ਬੈਠਾ ਹੁੰਦਾ। ਤੇ ਉੱਥੇ ਕੀ ਹੈ, ਉਹ ਕੰਮ ਹੋਇਆ ਸਟਾਰਟ। IPRS ਵਾਲਿਆਂ ਨੂੰ ਨਹੀਂ ਪਤਾ ਸੀ ਕਿ ਵੀ ਇੰਨੀਆਂ ਗਲਤੀਆਂ ਹੈਗੀਆਂ ਕਿ ਉਹਨਾਂ ਤੋਂ ਸਿਰਫ ਬਣਿਆ ਬਣਾਇਆ ਡਾਟਾ ਆਉਣਾ ਹੈ, ਸਾਨੂੰ ਕਰਨਾ ਤਾਂ ਆਪਦੇ ਹੀ ਕੁਛ ਪੈਣਾ ਹੈ। ਜਿਵੇਂ ਪਹਿਲਾਂ ਇਹਨੇ ਬੱਗਾ ਸਾਹਿਬ ਨੇ ਦੱਸਿਆ, ਐਦਾਂ ਦਾ ਇੱਕ ਫਾਰਮੈਟ ਮੈਂ ਬਣਾਇਆ। ਹਰੀਸ਼, 2 ਮਿੰਟ ਬਹਿ ਜਾਓ ਯਾਰ, ਆਪ ਚਹਿਲ ਪੈ ਜਾਓ। ਐਦਾਂ ਦਾ ਇੱਕ ਫਾਰਮੈਟ ਬਣਾਇਆ ਅਸੀਂ ਨੇ ਆਪਦੇ ਵੱਲੋਂ। ਇਹਦੀ ਇੱਕ ਇੱਕ ਕਾਪੀ ਬਾਹਰੋਂ ਲੈ ਲਈ, ਫੋਟੋ ਕਾਪੀਆਂ ਕਰਾ ਕੇ ਆਪਦਾ ਪੂਰਾ ਡਾਟਾ ਇਹ 'ਤੇ ਲਿਖ ਲਓ। ਜੇ ਤੁਸੀਂ ਆਪਦੇ ਗੀਤ ਦੀ ਕਲੈਕਸ਼ਨ ਨਹੀਂ ਕਰ ਸਕਦੇ, ਦੂਜਾ ਤੁਹਾਡੇ ਵਾਸਤੇ ਨਹੀਂ ਕਰੂਗਾ। ਤੇ ਟਾਈਮ ਆਊਗਾ, ਪ੍ਰਮਾਤਮਾ ਕਰੂਗਾ, ਅਸੀਂ ਸਾਡੀ ਵੈਬਸਾਈਟ ਦੇ ਵਿੱਚ ਕਿਹਾ ਜਿਹਾ ਲਿੰਕ ਬਣਾ ਦੇਵਾਂਗੇ ਜਿੱਥੇ ਤੁਸੀਂ ਉਹਨੂੰ ਜਿੱਦਾਂ ਜਿੱਦਾਂ IPRS ਦੇ ਵਿੱਚ ਗਾਣੇ ਭਰਨੇ ਨੇ, ਉੱਦਾਂ ਹੀ ਤੁਸੀਂ ਸਾਰਾ ਟਾਈਪ ਕਰ ਲਿਆ ਕਰੋਗੇ। ਉਹ ਵੀ ਕਰ ਲਾਂਗੇ। ਜਦੋਂ ਮੇਰੇ ਵਾਲਾ 50 ਲੱਖ ਦੇ ਵਿੱਚੋਂ ਕੋਈ ਇੱਦਾਂ ਦੀ ਤਨਖਾਹ ਵਾਲਾ ਮੁੰਡਾ ਰੱਖ ਲਾਂਗੇ, ਚੰਡੀਗੜ੍ਹ ਬਿਠਾ ਦਾਂਗੇ ਜਾਂ ਜਲੰਧਰ ਬਿਠਾ ਦਾਂਗੇ, ਜਿਹੜਾ ਕਿ ਅੱਛਾ ਤੁਸੀਂ ਬਹਿ ਜਾਓਗੇ, ਠੀਕ ਹੈ, ਉਹ ਉੱਥੇ ਆਪਾਂ ਭਰ ਦਿਆ ਕਰਾਂਗੇ ਨਾਮ ਨੂੰ ਸਾਰਿਆਂ ਦੇ, ਤਾਂ ਕਿ ਡਾਟਾ ਅਪਡੇਟ ਹੁੰਦਾ ਰਹੇ। ਉਹਦੇ ਨਾਲ ਕੀ ਹੋਊਗਾ, ਇੱਥੇ ਅਸੀਂ ਕਾਲਮ ਬਣਾਇਆ ਕਿ ਪੁਰਾਣੀ ਕੰਪਨੀ ਕਿਹੜੀ ਸੀ। ਜਿਵੇਂ ਹੁਣ ਤੁਹਾਨੂੰ ਪਤਾ ਹੀ ਕਿ CMC company ਦੇ ਸਾਰੇ ਰਾਈਟਸ ਵੱਡੀ ਕੰਪਨੀ ਕੋਲ ਚਲੇ ਗਏ। 750 ਗਾਣਾ ਮੇਰਾ ਰਿਕਾਰਡ ਹੋਇਆ ਜੀ, ਮੈਂ ਕਹਿਣਾ ਹੁੰਦਾ ਆਪਦੇ ਆਪ ਨੂੰ, ਵਧਾਈਆਂ ਨੂੰ ਛੱਡੋ। ਜੇ ਮੈਂ ਆਪਦੇ ਮੋਬਾਈਲ ਤੋਂ ਤੁਹਾਨੂੰ ਰਾਇਲਟੀ ਦਿਖਾ ਦਾਂ, ਮੈਨੂੰ ਕਿਵੇਂ ਆਉਂਦੀ ਹੈ, 1 ਪੈਸਾ, 0.35, 0.25, ਮਤਲਬ ਮੈਨੂੰ ਮਹੀਨੇ ਦੀ ਜ਼ੋਰ ਲਾ ਕੇ ਜੇ ਕਹਾਂ 2000 ਰੁਪਈਆ ਨਹੀਂ ਆਉਂਦੀ।
ਤੁਸੀਂ ਧਿਆਨ ਨਹੀਂ ਦਿੰਦੇ ਉੱਧਰ।
ਹਾਂ, ਸੁਣੋ ਤਾਂ, ਮੇਰੇ ਸਿਰਫ ਔਰ ਸਿਰਫ 230 ਜਾਂ 30 35 ਗਾਣੇ ਚੜ੍ਹੇ ਹੋਏ ਨੇ। ਤੀਸਰੇ ਦਿਨ ਸਾਰਿਆਂ ਦੇ ਬੁਰਸ਼ ਫੇਰਿਆ ਹੋਇਆ ਸਾਰੇ ਗਾਣਿਆਂ ਤੇ, ਉਹ ਸਾਰਾ ਕੁਝ ਕਰਾਉਣਾ ਹੈ। ਉਹ ਕੰਮ ਬਾਕੀਆਂ ਦਾ ਵੀ ਹੋਇਆ ਹੋਊਗਾ, ਮਤਲਬ ਉਹ ਕੰਪਨੀ ਵਾਲੇ ਪਾਰਟ ਦੇ ਵਿੱਚ ਆਹ ਆਪਾਂ ਡਾਟਾ ਤਿਆਰ ਕਰ ਲਈਏ। ਇਹ ਡਾਟੇ 'ਚ ਕੀ ਹੈ, ਜਦੋਂ ਆਪਾਂ ਇਹ ਫਾਈਲ ਬਣਾਵਾਂਗੇ ਨਾ ਅਲੇਲ ਬਰਾੜ ਦੀ, ਤਾਂ ਉਹ ਪੂਰੀ ਪੂਰੀ ਫਾਈਲ ਦੀ ਇੱਕ ਕਾਪੀ ਤੁਹਾਡੇ ਕੋਲ ਹੋਊਗੀ, ਇੱਕ ਸਾਡੇ ਕੋਲ ਸੰਸਥਾ ਕੋਲ ਹੋਊਗੀ। ਇਹ ਪੂਰਾ ਪੁਲੰਦਾ ਜਾ ਕੇ ਆਪਾਂ ਉਸ ਕੰਪਨੀ ਨੂੰ ਦੇ ਕੇ ਆਵਾਂਗੇ। ਉਹਦੇ 'ਚ ਜਿਹੜੀਆਂ ਜਿਹੜੀਆਂ ਕੰਪਨੀਆਂ ਦਾ ਹੋਊਗਾ, ਟਿਪਸ ਦਾ ਹੋਊਗਾ, ਜਿਵੇਂ ਹੁਣ ਗੋਇਲ ਕੰਪਨੀ, ਹੋਰ ਕੰਪਨੀਆਂ ਟਿਪਸ ਚਲੀਆਂ ਗਈਆਂ, ਅਸੀਂ ਉਹਨੂੰ ਉਹਦਾ ਕੰਮ ਕੀਤਾ, ਉੱਥੋਂ ਇਹ ਸਾਰੇ ਦਰੁਸਤ ਕਰਕੇ ਭੇਜੇ ਨੇ। ਮਤਲਬ ਟਿਪਸ ਕੰਪਨੀ ਦੇ ਵਿੱਚ ਸਾਰੇ ਦੇ ਨਾਂ ਐਕੂਰੇਟ ਨੇ, ਕਿਉਂਕਿ ਆਪਣੇ ਸਟੂਡੀਓ ਕੰਮ ਹੋਇਆ ਉਹਦਾ। ਸੋ ਇੱਕ ਆਹ ਚੀਜ਼ ਅਸੀਂ ਨਵੀਂ ਐਡ ਕਰਨ ਲੱਗੇ ਹਾਂ ਤੁਹਾਡੇ ਵਾਸਤੇ, ਇਹਨੂੰ ਤੁਸੀਂ ਫੁੱਲਫਿਲ ਕਰਕੇ ਆਪਦਾ ਤਿਆਰੀ ਕਰਨੀ ਹੈ ਉਹਦੇ ਨਾਲ, ਤਾਂ ਕਿ ਤੁਹਾਡਾ ਡਾਟਾ ਨਾ ਇੱਧਰ ਉੱਧਰ ਹੋਵੇ। ਤੇ ਕੰਪਨੀਆਂ ਤੋਂ ਕਰੈਕਟ ਕਰਾਉਣ ਦਾ ਜ਼ਿੰਮਾ ਵੀ ਆਪਾਂ ਭੱਟੀ ਸਾਹਿਬ ਨੂੰ ਨੰਬਰ ਦਿੱਤੇ ਹੋਏ ਨੇ ਤੇ ਉਹ ਕਰਾਉਂਦੇ ਰਹਿੰਦੇ ਨੇ। ਜਿਸੇ ਦੇਖੋ ਕੰਮ ਤੁਹਾਨੂੰ ਪਤਾ ਬਿੱਟੂ ਕਿ ਤੁਹਾਡੇ ਕੋਈ ਗਾਣੇ ਮੇਰੀ ਕੰਪਨੀ 'ਚ ਰਿਕਾਰਡ ਹੋਏ, ਦਵਿੰਦਰ ਭਾਈ ਦੇ ਗਾਣੇ ਮੇਰੀ ਕੰਪਨੀ 'ਚ ਰਿਕਾਰਡ ਹੋਏ ਨਾ। ਜੇ ਤੁਸੀਂ ਆਪਦੇ ਗਾਣਿਆਂ ਦੀ ਗੱਲ ਦੇਖ ਕੇ ਮੈਨੂੰ ਕਾਲ ਨਹੀਂ ਕਰਦੇ, ਫਿਰ ਹੋ ਸਕਦਾ ਮੈਨੂੰ ਛਿੱਤੇ ਛਿੱਤੇ ਨਾ ਹੋਵੇ। ਹੁਣ ਭੱਟੀ ਉਹਨਾਂ ਨੇ ਸਾਡੀ ਕੰਪਨੀ 'ਚ ਕਈ ਲਿਸਟਾਂ ਭੇਜੀਆਂ ਸਾਨੂੰ ਕਿ ਆਹ ਗਲਤ ਨਾਂ ਚੜ੍ਹਿਆ ਹੈ, ਮਿਊਜ਼ਿਕ ਕੰਪੋਜ਼ਰ ਕੋਈ ਹੋਰ ਸੀ, ਤੁਸੀਂ ਹੋਰ ਦਿੱਤਾ ਹੋਇਆ। ਕੰਪੋਜ਼ਰ ਦੀ ਵੀ ਇੱਕ ਲੋਇਲਟੀ ਹੈ ਨਾ ਆਪਦੇ ਆਪ 'ਚ। ਪਰ ਮੈਨੂੰ ਆਉਂਦਾ ਹੋਈ 2000, ਸਰਬੇ ਨੂੰ ਆਉਂਦੇ ਨੇ ਪੈਸੇ ਵੀ ਆਪਾਂ ਸੋਚ ਵੀ ਨਹੀਂ ਸਕਦੇ ਕਿ ਉਹਨੂੰ ਮਤਲਬ ਕੋਈ ਤਨਖਾਹ, ਉਹਨੂੰ ਨੌਕਰੀ ਕਰਨ ਦੀ ਲੋੜ ਨਹੀਂ। ਹਾਲੇ ਤੱਕ 32 ਗਾਣੇ ਰਿਕਾਰਡ ਹੋਏ ਨੇ ਜਾਂ 33 ਉਹਦੇ ਛੋਟੇ ਦੇ ਆਪਣੇ ਦੇ। ਸੋ ਸਾਰਿਆਂ ਨੂੰ ਆ ਸਕਦਾ ਹੈ। ਇਸ ਮੇਲੇ ਤੋਂ ਬਾਅਦ ਬੰਤਰਾਮ ਪੁਰੇਲ ਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਮੈਨੂੰ 30,000 ਰੁਪਈਆ ਆ ਗਿਆ। ਇੱਥੇ ਮੈਂ ਫਿਕਰ ਕਰਿਆ ਸੀ। ਤੇ ਇੱਕ ਦਿਨ ਮੈਂ ਬੈਠਿਆ, ਮਤਲਬ ਆਪਾਂ ਪਰਿਵਾਰ ਹੈ ਤਾਂ ਕਰਕੇ ਮੈਂ ਗੱਲ ਸਾਂਝੀ ਕਰ ਰਿਹਾ, ਮੈਂ ਬੈਠਿਆ, ਉਹ ਖੜਕ ਦੇਣਾ ਦਾ ਮੈਸੇਜ ਆ ਵੱਜਿਆ IPRS ਦਾ, ਤੇ ਮੈਂ ਦੇਖਿਆ ਮੇਰੇ 3200 ਰੁਪਈਆ, ਸਰਵੇ ਦਾ 50,000 ਰੁਪਈਆ। ਉਹ 50,000 ਆਪਾਂ ਨੂੰ ਵੀ ਆ ਸਕਦਾ, ਮਤਲਬ ਕਿ ਮੈਂ ਇਹ ਉਦਾਹਰਨ ਦੇ ਤੌਰ ਤੇ ਗੱਲ ਕਰਦਾ। ਸੋ ਵੈਬਸਾਈਟ ਤਿਆਰ ਕਰਾਂਗੇ, ਵੈਬਸਾਈਟ ਦੇ ਵਿੱਚ ਆਪਾਂ ਉੱਦਾਂ ਦੀ ਸਾਰੀ ਗੱਲਬਾਤ ਕਰਾਂਗੇ। ਮੇਲੇ ਦੀਆਂ ਜਿਵੇਂ ਹੋ ਰਹੀਆਂ ਕਮੀਆਂ ਰਹੀਆਂ, ਉਹ ਸਾਂਝੀਆਂ ਕਰਕੇ ਅਗਲੀ ਵਾਰੀ ਪਰਮਾਤਮਾ ਕਰੇ ਆਪਾਂ ਸਾਰੇ ਇਦੋਂ ਵੱਧ ਤਰੀਕੇ ਨਾਲ ਜੁੜੀਏ ਦਿਲੋਂ। ਮੇਲਾ ਇਦੋਂ ਵਧੀਆ ਮੇਲਾ ਕਰਾਂਗੇ। ਮੇਲਾ ਗੀਤਕਾਰਾਂ ਦਾ ਇੱਕ ਟਾਈਟਲ ਅਨਾਉਂਸ ਹੋ ਗਿਆ, ਹਰ ਵਾਰੀ ਮੇਲਾ ਹੋਊਗਾ, ਆਪਾਂ ਮਜ਼ਾਕ ਨਹੀਂ ਬਣਨ ਦੇਣਾ ਕਿ ਮੇਲਾ ਨਹੀਂ ਹੋਇਆ ਜੀ, ਐਤਕੀ ਮੇਲਾ ਨਹੀਂ ਹੋ ਕਰਾ ਪਾਏ, ਆਹ ਨਹੀਂ ਹੋ ਪਾਏ। ਜਿਹੜੀ ਸੰਸਥਾ ਪਾਲੀ ਰੇਤ ਵਾਲੀ ਭਾਜੀ ਹੋਰਾਂ ਦੀ, ਬਲਵੀਰ ਮਾਨ ਦੀ ਸੰਸਥਾ ਨੇ ਆਪਾਂ ਨੂੰ ਸਹਿਯੋਗ ਦਿੱਤਾ ਇਸ ਮੇਲੇ ਵਾਸਤੇ, ਅਗਲੇ ਮੇਲੇ ਵਾਸਤੇ ਵੀ ਨਾਲ ਹੀ ਰਹੂਗੀ, ਪਹਿਲ ਇਹਨਾਂ ਦੀ ਹੋਊਗੀ, ਫਿਰ ਤੁਸੀਂ ਨਾਲ ਖੜੋਗੇ ਆ ਕੇ। ਮੇਲਾ ਵੀ ਆਪਾਂ ਕਰਾਂਗੇ, ਮੇਲੇ ਦੀਆਂ ਜਿਹੜੀਆਂ ਕਮੀਆਂ ਰਹੀਆਂ ਉਹਨਾਂ ਨੂੰ ਦੂਰ ਕਰਾਂਗੇ। ਕਈ ਚੀਜ਼ਾਂ ਪਹਿਲੀ ਵਾਰੀ ਨਹੀਂ ਪਤਾ ਹੁੰਦੇ, ਪਹਿਲੇ ਵਿਆਹ 'ਚ ਤਾਂ ਇਹ ਨਹੀਂ ਪਤਾ ਲੱਗਦਾ ਕਿਹਦੇ ਮਠਿਆਈ ਚਲੀ ਗਈ, ਕਿਹੜੇ ਕਿਹਦੇ ਰਹਿ ਗਈ। ਸੋ ਇਹ ਗੱਲਾਂ ਹੈਗੀਆਂ ਜਿਹੜੀਆਂ ਕਿ ਆਪਾਂ ਨੇ ਕਰਨੀਆਂ ਨੇ, ਸੰਸਥਾ ਬਾਰੇ ਕਰਨੀਆਂ ਨੇ। ਇੱਕ ਮੰਗ ਪੱਤਰ ਵਾਲੀ ਗੱਲ ਤੇ ਮੈਂ ਆਊਂਗਾ ਕਿ ਤੁਹਾਨੂੰ ਕਿਉਰਿਓਸਿਟੀ ਹੋਊਗੀ ਕਿ ਮੰਗ ਪੱਤਰ ਵਾਲੀ ਗੱਲ ਨੂੰ ਕੀ ਕਰਨਾ ਚਾਹੁੰਦੇ ਸੀ। ਗੀਤਕਾਰਾਂ ਦੇ ਨਾਂ ਹੋ ਗਏ, ਇੱਕ ਗੀਤ ਇੱਕ ਕਲਾਕਾਰ। ਪਹਿਲਾਂ ਅਸੀਂ ਲਿਖਿਆ ਸੀ ਇੱਕ ਪਿੰਡ ਇੱਕ ਕਲਾਕਾਰ। ਐਤਕੀ ਪੰਜਾਬੀ ਜਿੰਦਾਬਾਦ ਸ਼ੋਅ ਦਾ ਮੈਂ ਫਾਰਮੈਟ ਰੱਖਿਆ।
ਉਦੋਂ ਇੱਥੇ ਬੈਠੇ ਨੇ ਕਈ ਸੱਜਣ ਜਿਹੜੇ ਨੇ ਸਾਡੇ ਸ਼ੋਅ 'ਚ ਗਾਣੇ ਦਿੱਤੇ ਸੀ, ਨਵਤੇਜ ਹੋਰੀਂ, ਇੱਥੇ ਸਾਰੇ ਗਾਰੇ ਹੋਰੀਂ। ਉਦੋਂ ਅਸੀਂ ਜਿਹੜਾ ਗੀਤ ਵਧੀਆ ਲੱਗਦਾ ਸੀ, ਉਹ ਗੀਤ ਸਾਡੀ ਟੀਮ ਸਿਲੈਕਟ ਕਰਦੀ ਸੀ, ਗਾਣਾ ਤਰਜ਼ ਬਣਾਉਂਦੇ ਸੀ, ਰਿਕਾਰਡ ਕਰ ਲੈਂਦੇ ਸੀ। 225 ਗੀਤ ਉਹ 'ਚ ਰਿਕਾਰਡ ਹੋਏ ਸੀ। ਤੇ ਐਤਕੀ ਅਸੀਂ ਕਿਹਾ ਨਹੀਂ ਯਾਰ, ਆਪਾਂ ਨੂੰ ਗੀਤਕਾਰ ਜ਼ਿਆਦਾ ਨੇ, ਇਹਨਾਂ ਨੂੰ ਵੱਧ ਗੀਤਕਾਰਾਂ ਨੂੰ ਮੌਕਾ ਮਿਲਣਾ ਚਾਹੀਦਾ। ਜਿਹੜਾ ਹੁਣ ਸ਼ੋਅ ਪੰਜਾਬੀ ਜਿੰਦਾਬਾਦ ਸਕਾਈ ਵਿਜ਼ਨ ਰਿਕਾਰਡ ਮਨੀ ਸ਼ਰਮਾ ਤੇ ਸਾਡੀ ਟੀਮ ਕਰ ਰਹੀ ਹੈ, ਉਹਦੇ 'ਚ ਇੱਕ ਗੀਤਕਾਰ ਦਾ ਇੱਕੋ ਗੀਤ ਰਿਕਾਰਡ ਹੋਊਗਾ ਸ਼ੋਅ 'ਚ। ਮਤਲਬ ਦੂਜਾ ਗੀਤ ਕਿਸੇ ਹੋਰ ਦਾ ਹੋਊਗਾ, ਤੀਜਾ ਕਿਸੇ, ਤਾਂ ਕਿ 250 ਗੀਤਕਾਰ ਨੂੰ ਮੌਕਾ ਮਿਲ ਸਕੇ। ਤੇ ਉਹਦੇ 'ਚ ਅਸੀਂ ਨਾਂ ਸਟਾਰਟ ਕੀਤੇ ਸੀਗੇ ਜਦੋਂ ਗੀਤ ਦੇ ਐਂਡ ਤੇ ਨਾਂ ਆਉਂਦਾ ਗੀਤਕਾਰ ਦਾ। ਐਤਕੀ ਕੋਸ਼ਿਸ਼ ਕਰਾਂਗੇ ਚੈਨਲ ਵਾਲਿਆਂ ਨੂੰ ਜੇ ਇਤਰਾਜ਼ ਨਾ ਹੋਇਆ, ਅਸੀਂ ਇੱਕ ਫੋਟੋ ਵੀ ਲਾਵਾਂਗੇ ਗੀਤਕਾਰਾਂ ਦੀ। ਇਹ ਵੀ ਅਸੀਂ ਸੋਚਿਆ ਹੋਇਆ।